ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਥਾ ਹਰੀ ਦੀ ਸਮਾਗਮ ਸੰਤਾਂ ਦਾ, ਲਾਹਾ ਲੈ ਲੋ ਭਾਗਾਂ ਵਾਲਿਓ। ਹਰੀ ਦੀ ਸਮਾਗਮ ਸੰਤਾਂ ਦਾ, ਲਾਹਾ ਲੈ ਲੋ ਭਾਗਾਂ ਵਾਲਿਓ। ਬੋਲੋ ਬੀਬੀਓ। ਕਥਾ ਹਰੀ ਦੀ ਸਮਾਗਮ ਸੰਤਾਂ ਦਾ, ਸਮਾਗਮ ਸੰਤਾਂ ਦਾ, ਲਾਹਾ ਲੈ ਲੋ ਭਾਗਾਂ ਵਾਲਿਓ। ਕਥਾ ਹਰੀ ਦੀ ਸਮਾਗਮ ਸੰਤਾਂ ਦਾ, ਲਾਹਾ ਲੈ ਲੋ ਭਾਗਾਂ ਵਾਲਿਓ। ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਹੇ, ਸੁਤ ਦਾਰਾ ਤਨ ਲਕਸ਼ਮੀ ਪਾਪੀ ਕੇ ਵੀ ਹੋਏ। ਆਓ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਸਭ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਓ। ਸਾਰੇ ਗੱਜ ਕੇ ਫਤਿਹ ਬੁਲਾਓ ਜੀ ਇੱਕ ਵਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਤਿੰਦਰ ਸਿੰਘ ਜੀ ਢੱਡਿਆਂ ਵਾਲੇ, ਜਿਨ੍ਹਾਂ ਉਪਰਾਲਾ ਕੀਤਾ ਹੈ, ਪਹਿਲਾ ਸੰਤ ਸਮਾਗਮ ਰੱਖਿਆ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਇਲਾਕੇ ਦੇ ਵਿੱਚ ਸੰਗਤਾਂ ਲਾਹਾ ਲੈ ਲੈ ਰਹੀਆਂ। ਬੇਅੰਤ ਜਥਿਆਂ ਨੇ ਹਾਜ਼ਰੀ ਲਾਉਣੀ ਹੈ। ਸੋ ਆਓ ਆਪਾਂ ਆਰੰਭਤਾ ਕਰਦੇ ਹਾਂ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਕੋਈ ਲਾਹਾ ਲੈ ਕੇ ਜਾਈਏ। ਬਾਬਾ ਜੀ ਨੇ ਉਦਮ ਕੀਤਾ, ਸੰਗਤਾਂ ਨੇ ਸਾਥ ਦਿੱਤਾ, ਗੁਰੂ ਦੀ ਕਿਰਪਾ ਹੋਈ। ਕਿਤੇ ਐ ਨਾ ਹੋਵੇ ਵੀ ਲੰਗਰ ਦੇ ਪ੍ਰਸ਼ਾਦੇ ਦਾਲ ਛਕ ਕੇ ਘਰਾਂ ਨੂੰ ਚਲੇ ਜਾਈਏ। ਇਹ ਸਮਾਗਮ ਰੱਖੇ ਜਾਂਦੇ ਨੇ ਗੁਰੂ ਦੀ ਮੱਤ ਧਾਰਨ ਕਰਨ ਵਾਸਤੇ। ਜਦੋਂ ਸਿੱਖ ਗੁਰੂ ਦੀ ਮੱਤ ਧਾਰਨ ਕਰਦਾ ਹੈ, ਗੁਰੂ ਦੀ ਚਾਲੀ ਤੇ ਚੱਲਦਾ ਹੈ, ਫਿਰ ਇਸ ਦਾ ਜੀਵਨ ਸਫਲਾ ਹੋਇਆ ਕਰਦਾ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਸਾਰੇ ਕਹੋ ਗੁਰਸਿੱਖ ਮੀਤ
ਗੁਰ ਚਾਲੀ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਬੇਅੰਤ ਮਹਾਂਪੁਰਸ਼ ਸਟੇਜ ਤੇ ਪਹੁੰਚੇ ਨੇ, ਕਾਰ ਸੇਵਾ ਵਾਲੇ ਬਾਬਾ ਜੀ ਪਹੁੰਚੇ ਨੇ, ਸਤਿਕਾਰਯੋਗ ਢਿੰਗੀ ਵਾਲੇ ਮਹਾਂਪੁਰਸ਼ ਪਹੁੰਚੇ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ। ਸਾਡੇ ਤੋਂ ਬਾਅਦ ਸਾਰਿਆਂ ਨੇ ਨਿਹਾਲ ਕਰਨਾ ਹੈ। ਸੋ ਸਾਰਿਆਂ ਨੇ ਲਾਹਾ ਲੈਣਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਬਾਬਾ ਜੀ ਨੇ, ਪ੍ਰਬੰਧਕਾਂ ਨੇ ਉਦਮ ਕੀਤਾ, ਤੇਰਾਂ ਤਰੀਕ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਕੀਤਾ ਹੈ। ਆਪਾਂ ਤਿੰਨ ਦਿਨ ਸਰਵਣ ਕਰਨਾ ਸਾਰਿਆਂ ਨੇ, ਨਗਰ ਨਿਵਾਸੀਆਂ ਨੇ, ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਪਹੁੰਚੀਆਂ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਨ੍ਹਾਂ ਨੇ ਗੁਰੂ ਦੀ ਮੱਤ ਧਾਰਨ ਕੀਤੀ ਹੈ, ਉਹਨਾਂ ਦਾ ਜੀਵਨ ਬਦਲ ਗਿਆ ਹੈ। ਅੱਗੇ ਗੁਰਪੁਰਬ ਆਉਣਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਲ ਸੂਰਜ ਨਿਕਲਿਆ, ਤਾਰੇ ਛਪੇ ਹਨੇਰ ਪਲੋਆ। ਕੌਡੇ ਰਾਖਸ਼ ਨੇ ਬਚਨ ਮੰਨਿਆ, ਰਾਖਸ਼ ਨਾ ਰਹਿ ਕੇ ਉਹ ਦੇਵਤਾ ਬਣ ਗਿਆ। ਬਲਿਹਾਰੀ ਗੁਰ ਆਪਣੇ ਦਿਵਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ।
ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕੌਡੇ ਰਾਖਸ਼ ਨੇ ਬਚਨ ਮੰਨਿਆ, ਪੂਰੇ ਗੁਰੂ ਦੇ ਦਰਸ਼ਨ ਕੀਤੇ ਤੇ ਦੇਵਤਾ ਬਣ ਗਿਆ। ਸੱਜਣ ਠੱਗ ਨੇ ਗੁਰੂ ਦਾ ਬਚਨ ਮੰਨਿਆ, ਗੁਰੂ ਦੀ ਬਾਣੀ ਸਰਵਣ ਕੀਤੀ ਹੈ, ਉਹ ਠੱਗ ਨਾ ਰਹਿ ਕੇ ਸੰਤ ਬਣ ਗਿਆ। ਤੇ ਮਾਫ ਕਰਨਾ, ਭੂਮੀਆਂ ਚੋਰ, ਉਹਨੇ ਗੁਰੂ ਦੇ ਬਚਨ ਮੰਨੇ, ਉਹ ਸਾਧੂ ਬਣ ਗਿਆ। ਅਸੀਂ ਵੀ ਗੁਰੂ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਸਾਡੇ ਤੇ ਵੀ ਉਹੋ ਜਿਹੀ ਕਿਰਪਾ ਕਰੋ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਆਓ ਸਾਰਿਆਂ ਨੇ ਗੱਜ ਵੱਜ ਕੇ ਬੋਲਣਾ ਹੈ। ਪਹਿਲੇ ਹਿੱਸੇ 'ਚ ਦਾਸ ਬੋਲੇਗਾ, ਦੂਸਰੇ ਹਿੱਸੇ 'ਚ ਭਾਈਆਂ ਨੇ ਬੋਲਣਾ ਹੈ। ਜਿੰਨੇ ਭਾਈ ਬੈਠੇ ਨਾ, ਜਥੇ ਵਾਲੇ ਸਿੰਘ ਬੈਠੇ, ਉਹਨਾਂ ਬੋਲਣਾ ਹੈ। ਤੀਜੇ ਹਿੱਸੇ ਵਿੱਚ ਬੀਬੀਆਂ ਨੇ ਬੋਲਣ ਦੀ ਕਿਰਪਾਲਤਾ ਕਰਨੀ ਹੈ। ਇਹ ਰਸਨਾ ਮਿਲੀ ਬੋਲਣ ਵਾਸਤੇ, ਪਰ ਚੰਗਾ ਬੋਲਣ ਵਾਸਤੇ ਮਿਲੀ ਹੈ, ਬਾਣੀ ਪੜ੍ਹਨ ਵਾਸਤੇ ਮਿਲੀ ਹੈ। ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਦੋਂ ਆਵੇਗੀ ਗਰੀਬ ਵਾਲੀ ਬਾਰੀ, ਵੱਡੇ ਵੱਡੇ ਪਾਪੀ ਤਾਰ ਤੇ। ਆਵੇਗੀ ਗਰੀਬ ਵਾਲੀ ਬਾਰੀ, ਵੱਡੇ ਵੱਡੇ ਪਾਪੀ ਤਾਰ ਤੇ। ਕਦੋਂ ਆਵੇਗੀ ਗਰੀਬ ਵਾਲੀ ਵਾਰੀ, ਵੱਡੇ ਵੱਡੇ ਪਾਪੀ ਤਾਰ ਤੇ। ਕਦੋਂ ਆਵੇਗੀ ਗਰੀਬ ਵਾਲੀ ਵਾਰੀ, ਵੱਡੇ ਵੱਡੇ ਪਾਪੀ ਤਾਰ ਤੇ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ, ਸੇ ਫਿਰ ਗਰਭਵਾਸ ਨ ਪਰਿਆ ਰੇ। ਸੰਸਾਰ ਤੇ ਸਾਨੂੰ ਮਨੁੱਖਾ ਜਨਮ ਮਿਲਿਆ, ਆਪਾਂ ਸਾਰੇ ਬੈਠੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਕੇਵਲ ਸ਼ਬਦ ਦੀ ਵਰਤੋਂ ਕੀਤੀ ਹੈ। ਇੱਕ ਥਾਂ ਪੰਜਵੇਂ ਪਾਤਸ਼ਾਹ ਹੋਰ ਫਰਮਾਉਂਦੇ ਨੇ, ਕੋਈ ਕਿਸੇ ਚੀਜ਼ ਪਿੱਛੇ ਪਿਆ, ਕੋਈ ਕਿਸੇ ਪਿੱਛੇ ਪਿਆ ਹੈ, ਕਈ ਜ਼ਮੀਨਾਂ ਹੀ ਬਣਾਈ ਜਾਂਦੇ ਹੈ, ਹੈ ਕਈ ਮਹਿਲ ਕੋਠੀਆਂ ਐਡੇ ਐਡੇ ਬਣਾ ਲਏ ਵੀ ਜਿਵੇਂ ਸੰਸਾਰ ਤੋਂ ਕਦੇ ਜਾਣਾ ਹੀ ਨਹੀਂ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਵਿਛਾਏ। ਨਾਮਦੇਵ ਜੀ ਦੀ ਬਾਣੀ ਆ। ਦੁਸਹਿਰਾ ਨਿਕਲਿਆ, ਰਾਵਣ ਦੇ ਬੁੱਤ ਸਾੜਦੇ ਸਾਰੇ ਹੈ। ਨਾਮਦੇਵ ਜੀ ਕਹਿੰਦੇ, ਸਰਬ ਸੋ ਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ। ਜਿਹੜੀ ਅਸਲੀ ਹੈ ਨਾ ਸ਼ਾਂਤੀ, ਉਹ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਮਿਲਦੀ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਉੱਪਰ ਨਿਤ ਲੁਝੈ, ਛੋੜ ਜਾਏ ਤ੍ਰਿਸ਼ਨਾ ਨਹੀਂ ਬੁਝੈ। ਕਹੋ ਨਾਨਕ ਤਤ ਵਿਚਾਰਾ। ਸਾਰੇ ਕਹੋ, ਕਹੋ ਨਾਨਕੇ ਬਿਨ ਹਰ ਭਜਨ ਤੇਰਾ ਹੋਣਾ ਨਹੀਂ ਛੁਟਕਾਰਾ। ਨਾਮ ਦੇ ਜਪੇ ਬਿਨਾ ਹੋਣਾ ਨਹੀਂ ਛੁਟਕਾਰਾ, ਨਾਮ ਦੇ ਜਪੇ ਬਿਨਾ। ਤੇਰਾ ਹੋਣਾ ਨਹੀਂ ਛੁਟਕਾਰਾ ਨਾਮ ਦੇ ਜਪੇ ਬਿਨਾ, ਹੋਣਾ ਨਹੀਂ ਛੁਟਕਾਰਾ ਨਾਮ ਦੇ ਜਪੇ ਬਿਨਾ।
ਕਹੋ ਨਾਨਕ ਤਤ ਵਿਚਾਰਾ, ਕਹੋ ਨਾਨਕ ਤਤ ਵਿਚਾਰਾ। ਕਹੋ ਨਾਨਕ ਤਤ ਵਿਚਾਰਾ, ਕਹੋ ਨਾਨਕ ਤਤ ਵਿਚਾਰਾ। ਤੇਰਾ ਹੋਣਾ ਨਹੀਂ ਛੁਟਕਾਰਾ ਨਾਮ ਦੇ ਜਪੇ ਬਿਨਾ, ਹੋਣਾ ਨਹੀਂ ਛੁਟਕਾਰਾ ਨਾਮ ਦੇ ਜਪੇ ਬਿਨਾ। ਕਹੋ ਨਾਨਕ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਆਹ ਵੇਖੋ, ਸਤਿਕਾਰਯੋਗ ਮਹਾਂਪੁਰਸ਼ਾਂ ਨੇ ਸੰਤ ਬਾਬਾ ਜਤਿੰਦਰ ਸਿੰਘ ਜੀ ਢੱਡਿਆਂ ਵਾਲੇ, ਆ ਪੰਡਾਲ ਕਿੱਡਾ ਸੋਹਣਾ ਲੱਗਾ ਹੈ, ਸਟੇਜ ਕਿੰਨੀ ਸੋਹਣੀ ਬਣੀ ਹੈ, ਸਾਊਂਡ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ। ਅਸੀਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਪਰਿਵਾਰ ਵੱਲੋਂ, ਉਹਨਾਂ ਦੀ ਫੁਲਵਾੜੀ ਵੱਲੋਂ ਹਾਜ਼ਰੀ ਲਵਾਈ ਹੈ। ਅਸੀਂ ਅਰਦਾਸ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬਾਬਾ ਜੀ ਨੂੰ, ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਜਤਿੰਦਰ ਸਿੰਘ ਜੀ ਅਤੇ ਉਹਨਾਂ ਦੇ ਜਥੇ ਨੂੰ ਗੁਰੂ ਸਾਹਿਬ ਜੀ ਹੋਰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਜੋ ਇਹੋ ਜਿਹੇ ਸਮਾਗਮ ਅੱਗੇ ਵੀ ਇਸੇ ਤਰ੍ਹਾਂ ਉਲੀਕਦੇ ਰਹਿਣ ਤੇ ਸੰਗਤਾਂ ਲਾਹਾ ਲੈਂਦੀਆਂ ਰਹਿਣ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਲਾਹਾ ਪ੍ਰਾਪਤ ਕਰਨਾ ਹੈ। ਤੇਰਾਂ ਤਰੀਕ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਹੋਣਾ ਹੈ। ਪੀਵੋ ਪਾਹੁਲ ਖੰਡ ਧਾਰ, ਸਾਰੇ ਕਹੋ ਪੀਵੋ ਪਾਹੁਲ ਹੋਏ ਜਨਮ ਸੁਹੇਲਾ। ਗੁਰਸਿੱਖ ਦਾ ਜਨਮ ਤਾਂ ਸੁਹੇਲਾ ਉਹ ਦਸਵੇਂ ਪਾਤਸ਼ਾਹ ਕਹਿੰਦੇ ਜੇ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ। ਆਓ ਆਪਾਂ ਇੱਕੋ ਧਾਰਨਾ ਪੜ੍ਹਦੇ ਹਾਂ, ਹੋਈਆਂ ਭੁੱਲਾਂ ਦੀ ਮਾਫੀ, ਇੰਨਾ ਸਮਾਂ ਕਰੋ ਪ੍ਰਵਾਨ। ਸਾਰਿਆਂ ਨੇ ਬੋਲਣ ਦੀ ਕਿਰਪਾਲਤਾ ਕਰਨੀ ਹੈ। ਜਿਹੜੇ ਕਲਗੀਧਰ ਪਾਤਸ਼ਾਹ ਨੇ ਸਾਡੇ ਪਿੱਛੇ, ਸਾਡੇ ਨਲਾਇਕਾਂ ਪਿੱਛੇ ਆਪਣਾ ਸਰਬੰਸ ਲੁਟਾ ਦਿੱਤਾ, ਇੱਕ ਸ਼ਾਇਰ ਕਹਿੰਦਾ ਹੈ, ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਖਿਲਾਰ ਗਿਆ, ਸਰਸਾ ਕੰਢੇ ਖੇਰੂ ਖੇਰੂ ਹੋ ਜਿਸ ਦਾ ਪਰਿਵਾਰ ਗਿਆ, ਜਿਹੜੇ ਰਾਹ ਜੀਤ ਗਿਆ ਸੀ ਉਸੇ ਰਾਹ ਜੁਝਾਰ ਗਿਆ, ਫੁੱਲਾਂ ਨਾਲ ਕੋਮਲ ਜਿੰਦਾ ਨੀਹਾਂ ਵਿੱਚ ਖਿਲਾਰ ਗਿਆ। ਉਹ ਗੁਰੂ ਸਾਡੇ ਵਾਸਤੇ ਕੀ ਕਹਿੰਦਾ ਹੈ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ। ਉਹਨੇ ਸਾਡੇ ਨਲਾਇਕਾਂ ਤੋਂ ਆਪਣੇ ਚਾਰ ਲਾਇਕ ਵਾਰ ਦਿੱਤੇ ਤੇ ਅਸੀਂ ਉਹਦਾ ਬਚਨ ਨਹੀਂ ਮੰਨ ਸਕਦੇ। ਸਾਰੇ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਅੰਮ੍ਰਿਤਮਈ ਬਾਣੀ ਪੜ੍ਹੀਏ, ਅੰਮ੍ਰਿਤ ਵੇਲਾ ਸਾਂਭੀਏ ਤੇ ਕਲਗੀਧਰ ਕਿਰਪਾ ਕਰਨਗੇ। ਸਾਰੇ ਪੜ੍ਹਿਓ, ਫਿਰ ਸਮਾਪਤੀ ਸਾਡੇ ਵੱਲੋਂ। ਜੇ ਤੂੰ ਅਮਰ ਖਾਲਸਾ ਹੋਣਾ, ਪਾਹੁਲ ਪੀ ਲੈ ਖੰਡ ਧਾਰ ਦੀ। ਅਮਰ ਖਾਲਸਾ ਹੋਣਾ, ਪਾਹੁਲ ਪੀ ਲੈ ਖੰਡੇ ਧਾਰ ਦੀ। ਹਰ ਸੱਚੇ ਤਖਤ ਰਜਾਇਆ, ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਗੁਰ ਸਿਮਰ ਮਨਾਈ ਕਾਲ ਕਾ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਬੇਲਾ, ਪੀਵੋ ਪਾਹੁਲ ਖੰਡ ਧਾਰ। ਪੀਵੋ ਪਾਹੁਲ ਅਖੰਡ ਧਾਰ ਹੋਇ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ। ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦੋਹਿਲਾ। ਆਓ ਆਓ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਹਰ ਸੱਚੇ ਤਖਤ ਰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।